ਪਿਆਰੇ ਦੀ ਮਹਾਨ ਮਦਦ ਕਰਕੇ ਇਸ
ਉਹ ਸਨਮਾਨ ਪ੍ਰਾਪਤ ਕਰਨ। ਸੋ ਅਤੀ ਸਤਿਕਾਰਯੋਗ ਭਾਈ ਇੰਦਰ ਭਾਈ ਇੰਦਰਜੀਤ ਸਿੰਘ ਜੀ ਮੜਿਆਲਾ ਸੋ ਨਿਹਾਲ ਜੀ ਨੇ ਭਾਈ ਸੁਖਵਿੰਦਰ ਸਿੰਘ ਜੀ ਸੋ ਨਿਹਾਲ। ਸੋ ਬਾਬਾ ਲੋ ਨਿਹਾਲ। ਸੋ ਬੇਨਤੀ ਹੈ, ਬੋਲੇ ਸੋ ਨਿਹਾਲ। ਬਾਬਾ ਸੋਮਦੱਤ ਸਿੰਘ ਜੀ, ਸੋ ਉਹਨਾਂ ਦਾ ਵੀ ਪਰਿਵਾਰ ਨਾਲ ਖਾਸਾ ਪਿਆਰ ਹੈ। ਵਿੱਚ ਇਹ ਸਾਰਾ।
ਕਬਹੂ ਨਾ ਛਾਡੈ ਖੇਤ। ਸਤਿਗੁਰਾਂ ਦੀ ਸਾਜੀ ਹੋਈ ਅਤੇ ਸਾਜ ਕੇ ਨਿਵਾਜੀ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਜੁਗਰਾਜ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਦਾ ਦਿਨ ਜਿਹੜਾ ਹੈ ਉਹ ਹੈ ਭਾਈ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਤੂਫਾਨ, ਉਹਨਾਂ ਦੇ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਅੱਜ ਤੋਂ ਲਗਭਗ ਚੌਂਤੀ ਸਾਲ ਪਹਿਲਾਂ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਨੇ ਕੌਮ ਵਾਸਤੇ ਬੜੀ ਵੱਡੀ ਸ਼ਹੀਦੀ ਦਿੱਤੀ। ਉਹ ਸ਼ਹੀਦੀ ਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ ਵੱਲੋਂ, ਇਲਾਕਾ ਨਿਵਾਸੀ ਸਾਧ ਸੰਗਤ ਵੱਲੋਂ, ਐਨ ਆਰ ਆਈ ਵੀਰਾਂ ਦੀਆਂ ਸੰਗਤਾਂ ਵੱਲੋਂ ਤੇ ਹੋਰ ਪਤਵੰਤੇ ਸੱਜਣਾ ਵੱਲੋਂ ਉਪਰਾਲਾ ਕਰਕੇ ਪਰਿਵਾਰ ਵੱਲੋਂ ਇਹ ਮਹਾਨ ਸ਼ਹੀਦੀ ਦਿਹਾੜਾ ਜੋ ਹੈ ਉਹਨੂੰ ਇਹ ਬੜੇ ਵੱਡੇ ਉਪਰਾਲੇ ਦੇ ਨਾਲ ਤਿਆਰ ਕਰਕੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਧ ਸੰਗਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਬੜੇ ਵਿਦਵਾਨ ਸੱਜਣ, ਮਹਾਂਪੁਰਸ਼ ਤੇ ਹੋਰ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਰਹਿਮਤ ਨਾਲ ਇਹ ਸਮਾਗਮ ਜਿਹੜੇ ਬੜੇ ਵੱਡੇ ਉਪਰਾਲੇ ਨਾਲ ਚੱਲ ਰਹੇ ਹਨ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਰਕਾਰਾਂ ਬਹੁਤ ਅਵੇਸਲਾਪਨ ਦਿਖਾ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੇਨਤੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੈ ਕਿ ਸਤਿਗੁਰੂ ਮਹਾਰਾਜ ਉਹਨਾਂ ਬੰਦੀ ਸਿੰਘਾਂ ਨੂੰ ਬਲ ਬਖਸ਼ਣ ਤੇ ਇਹਨਾਂ ਸਰਕਾਰਾਂ ਨੂੰ ਵੀ ਇਹ ਜੋ ਹੈ ਸਮੱਤ ਬਖਸ਼ਣ ਤੇ ਜੋ ਸਾਡੇ ਸ਼- ਜਿਹੜੇ ਬੰਦੀ ਸਿੰਘ ਹਨ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਤੂਫਾਨ ਚੀਮਾ ਖੁੰਡੀ ਵਿਖੇ ਅੱਜ ਜੋ ਪੂਰੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸ ਸਦਕਾ ਜੋ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਸੋ ਸਮੁੱਚਾ ਸਿੱਖ ਜਗਤ ਇਹੋ ਜਿਹੇ ਸ ਜੁਗਰਾਜ ਸਿੰਘ ਤੂਫਾਨ ਵਰਗੇ ਯੋਧਿਆਂ ਦੇ ਦਿਨ ਵੱਡੇ ਪੱਧਰ ਤੇ ਸਾਨੂੰ ਮਨਾਉਣੇ ਚਾਹੀਦੇ ਨੇ। ਹਰੇਕ ਸੰਸਥਾਵਾਂ ਨੂੰ ਅੱਗੇ ਆਣ ਕੇ ਇਹ ਦਿਨ ਮਨਾਉਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਚੀਮਾ ਖੁੱਡੀ ਵਿਖੇ ਸ਼ਹੀਦ ਭਾਈ ਜਗਰਾਜ ਸਿੰਘ ਜੀ ਤੂਫਾਨ ਦੇ ਸ਼ਹੀਦੀ ਦਿਹਾੜੇ ਤੇ ਸੰਪਰਦਾਇ ਨਿੱਕੇ ਘੁੰਮਣਾ ਵੱਲੋਂ ਵੱਡੇ ਸੰਗਤਾਂ ਦੇ ਜਥੇ ਦੇ ਨਾਲ ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਨਤਮਸਤਕ ਹੋਣ ਲਈ ਪਹੁੰਚੇ ਹਾਂ। ਅੱਜ ਸਾਡਾ ਅਖਲਾਕੀ ਫਰਜ਼ ਬਣਦਾ ਏ ਕਿ ਆਪਣੀ ਕੌਮੀ ਯੋਧਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭਰੀ ਭੇਟ ਕਰੀਏ ਤੇ ਆਪਣੀ ਨੌਜਵਾਨ ਪੀੜ੍ਹੀ ਨੂੰ, ਆਉਣ ਵਾਲੀ ਜਿਹੜੀ ਪਨੀਰੀ ਆ, ਉਹਨਾਂ ਨੂੰ ਆਪਣੇ ਸ਼ਾਨਾ ਮਤਾ ਸਿੱਖ ਇਤਿਹਾਸ ਤੇ ਐਸੇ ਕੌਮੀ ਯੋਧਿਆਂ ਦੇ ਜੀਵਨ ਤੋਂ ਜਾਣੂ ਕਰਵਾ ਸਕੀਏ। ਸੋ ਜਿੰਨੀਆਂ ਵੀ ਇਲਾਕੇ ਭਰ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਕੌਮੀ ਯੋਧਿਆਂ ਦੀਆਂ ਯਾਦਾਂ ਨੂੰ ਵੱਡੇ ਪੱਧਰ ਤੇ ਮਨਾਉਣਾ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੁਐਸਚਨ, ਜੋ ਨਸ਼ੇ ਦਾ ਦੌਰ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਚੱਲ ਰਿਹਾ, ਉਹਨਾਂ ਨੌਜਵਾਨਾਂ ਬਾਰੇ ਤੁਸੀਂ ਕੀ ਉਪਰਾਲਾ ਕਰ
ਅੱਜ ਪੰਜਾਬ ਦੀ ਧਰਤੀ ਦੇ ਉੱਪਰ ਜੇ ਨਸ਼ਿਆਂ ਦਾ ਬੋਲਬਾਲਾ ਹੈ ਤੇ ਉਹਦੇ ਵਿੱਚ ਸਾਡੀ ਜਿਹੜੀ ਨੌਜਵਾਨੀ ਭਟਕ ਕੇ ਅੱਜ ਜਿਹੜੀ ਸਿੱਖੀ ਤੋਂ ਬੇਮੁਖ ਹੋ ਕੇ ਅੱਜ ਆਪਣੇ ਸਿਧਾਂਤ ਨਾਲੋਂ ਟੁੱਟ ਕੇ ਜਿਹੜੀ ਆ ਉਹ ਨਸ਼ਿਆਂ ਦੇ ਕੁੜਾਹੇ ਵੱਲ ਪੈ ਰਹੀ ਏ। ਸੋ ਸਭ ਤੋਂ ਪਹਿਲਾਂ ਅਸੀਂ ਆਪਣੇ ਸਿੱਖੀ ਸਿਧਾਂਤਾਂ ਦੇ ਨਾਲ ਜੁੜਾਂਗੇ, ਆਪਣੇ ਵੱਡਮੁੱਲੇ ਇਤਿਹਾਸ ਦੇ ਨਾਲ ਜੁੜਾਂਗੇ, ਤਾਂ ਇਸ ਨਸ਼ਿਆਂ ਦੇ ਕੋਹੜ ਤੋਂ ਵੀ ਤਾਂ ਹੀ ਛੁਟਕਾਰਾ ਪਾ ਸਕਦਾ ਹੈ ਜੇ ਅਸੀਂ ਆਪਣੇ ਸਿੱਖੀ ਸਿਧਾਂਤਾਂ ਦੇ ਨਾਲ, ਆਪਣੇ ਵੱਡਮੁੱਲੇ ਵਿਰਸੇ ਦੇ ਨਾਲ ਜੁੜਾਂਗੇ। ਸੋ ਇਹ ਨਸ਼ਿਆਂ ਦਾ ਬੋਲਬਾਲਾ ਤਾਂ ਹੀ ਖਤਮ ਹੋ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ ਜੀ, ਕਿਹੜੇ ਪਿੰਡ ਤੋਂ ਆਏ?
ਮੇਰਾ ਨਾਮ ਦਿਲਰਾਜ ਸਿੰਘ ਜੀ, ਮੈਂ ਡੱਲੇ ਪਿੰਡ ਤੋਂ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਸ਼ਹੀਦਾਂ ਸਿੰਘਾਂ ਬਾਰੇ ਪੜ੍ਹਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨੀ ਬਹੁਤ ਭਟਕੀ ਆਪਣੇ ਰਾਹਾਂ ਤੋਂ, ਨਸ਼ਿਆਂ ਵੱਲ ਹੋ ਗਿਆ, ਫੁਕਰਪੁਣੇ ਵੱਲ ਹੋ ਗਿਆ। ਆਪਾਂ ਆਪਣੇ ਜੜ੍ਹਾਂ ਤੋਂ ਬਹੁਤ ਬੇਮੁਖ ਹੋ ਗਏ ਹਾਂ। ਜੇ ਅੱਜ ਆਪਾਂ ਸ਼ਹੀਦਾਂ ਸਿੰਘਾਂ ਬਾਰੇ ਜਾਣਾਂਗੇ ਤਾਂ ਅਗਾਂਹ ਆਉਣ ਵਾਲੇ ਬੱਚਿਆਂ ਨੂੰ ਦੱਸਾਂਗੇ, ਨਹੀਂ ਤਾਂ ਇਸ ਤਰ੍ਹਾਂ ਪੰਜਾਬ ਵੱਧ ਤੋਂ ਵੱਧ ਖਾਲੀ ਹੋਊਗਾ। ਜੇ ਅੱਜ ਅਸੀਂ ਸ਼ਹੀਦਾਂ ਬਾਰੇ ਪੜ੍ਹਾਂਗੇ ਤਾਂ ਬੰਦੀ ਸਿੰਘਾਂ ਬਾਰੇ ਕੋਈ ਗੱਲ ਕਰੂਗਾ ਅਗਾਂਹ ਹੋ ਕੇ, ਨਹੀਂ ਤਾਂ ਇੱਦਾਂ ਤਾਂ ਫਿਰ ਗ- ਕਿਸੇ ਨੇ ਵੀ ਕੋਈ ਕਦਮ ਨਹੀਂ ਉਠਾਉਣਾ। ਵੱਧ ਤੋਂ ਵੱਧ ਸ਼ਹੀਦਾਂ ਸਿੰਘਾਂ ਦੀਆਂ ਬਰਸੀਆਂ ਮਨਾਈਏ, ਉਹਨਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਿੰਘ ਬੰਦੀ ਸਿੰਘ, ਉਹਨਾਂ ਬਾਰੇ ਸਰਕਾਰਾਂ ਕੁਝ ਨਹੀਂ ਕਰ ਰਹੀਆਂ।
ਵੋਟਾਂ ਆ ਗਈਆਂ ਸਿਰ ਤੇ, ਤੇ ਇਹਨਾਂ ਬਾਰੇ ਕੀ ਕਹਿਣਾ?
ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਹੈ ਕਿ ਜਦੋਂ ਹੁਣ ਤੁਸੀਂ ਲਾ ਲਓ ਕਿ ਸੰਤਾਲੀ ਤੋਂ ਬਾਅਦ ਕਿੰਨੀਆਂ ਸਰਕਾਰਾਂ ਚੇਂਜ ਹੋਈਆਂ ਹੁਣ ਤੱਕ, ਚੁਰਾਸੀ ਵੇਖੀ, ਨੱਬੇ ਵੇਖੀ, ਪੰਜਾਬ ਨੇ ਕਿੰਨਾ ਮਾੜਾ ਦੌਰ ਵੇਖਿਆ, ਪਰ ਕੋਈ ਵੀ ਨਹੀਂ ਮੂਹਰੇ ਖੜ੍ਹਿਆ। ਅਤੇ ਹੁਣ ਵੀ ਜਿੱਦਾਂ ਆਮ ਆਦਮੀ ਪਾਰਟੀ ਨੇ ਪਹਿਲਾਂ ਕਹੀ ਸੀ ਗੱਲ ਅਤੇ ਵੀ ਸ਼ਹੀਦਾਂ ਸਿੰਘ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੁਛ ਨਾ ਕੁਛ ਕਰਾਂਗੇ, ਕੈਪਟਨ ਨੇ ਵੀ ਕਹੀ ਸੀ ਉਹ ਟਾਈਮ 'ਤੇ ਇਹ ਗੱਲ ਗੁਟਕਾ ਸਾਹਿਬ 'ਤੇ ਸਹੁੰ ਰੱਖ ਕੇ, ਪਰ ਕੋਈ ਮੂਹਰੇ ਨਹੀਂ ਖੜ੍ਹਿਆ ਆ ਕੇ, ਕਿਉਂਕਿ ਸਾਰੇ ਸਰਕਾਰਾਂ ਸੈਂਟਰ ਸਰਕਾਰ ਤੋਂ ਡਰਦੇ ਨੇ। ਅੱਜ ਕੱਲ੍ਹ ਹਰ ਇੱਕ ਨੂੰ ਪਤਾ ਕਿ ਰਾਈਟ ਟੂ ਸਪੀਕ ਆ, ਡੈਮੋਕ੍ਰੇਟਿਕ ਡੈਮੋਕ੍ਰੇਸੀ ਦਾ ਇੱਕ ਜਿਹੜਾ ਰਾਈਟ ਆ, ਹੈ ਨਾ, ਅਤੇ ਬੰਦਾ ਜੋ ਵੀ ਆਪਣੇ ਹੱਕ ਸੱਚ ਲਈ ਬੋਲ ਸਕਦਾ। ਪਰ ਇਹ ਦੇਸ਼ ਇੱਦਾਂ ਦਾ ਵਾ ਕਿ ਇੱਥੇ ਬੰਦਾ ਕੁਛ ਨਹੀਂ ਬੋਲ ਸਕਦਾ। ਇੱਥੇ ਜੇ ਕੋਈ ਬੰਦਾ ਮੂਹਰੇ ਆ ਕੇ ਬੋਲਦਾ ਹੋਣਾ ਤਾਂ ਉਹਦੀ ਆਵਾਜ਼ ਨੂੰ ਹਮੇਸ਼ਾ ਦੱਬਿਆ ਹੀ ਜਾਂਦਾ ਵਾ।
ਸੇ ਭਾਜੀ, ਮੇਰਾ ਨਾਮ ਜਸਕਰਨਜੀਤ ਸਿੰਘ ਜੀ, ਪਿੰਡ ਮੇਰਾ ਗੁਰਦਾਸਪੁਰ ਫਤਿਹਗੜ੍ਹ ਚੂੜੀਆਂ, ਪਿੰਡ ਖਹਿਰਾ।
ਆਪਣਾ ਨਾਮ ਦੱਸ ਦਿਓ। ਤੇ ਤੁਸੀਂ ਕਿਹੜੀ ਜਗ੍ਹਾ ਤੇ ਅੱਜ ਸ਼- ਬਰਸੀ ਤੇ ਆਏ ਹੋ, ਕਿਹੜੀ ਜਗ੍ਹਾ ਤੇ?
ਅਸੀਂ ਭਾਈ ਤੂਫਾਨ ਸਿੰਘ ਜੀ ਦੇ ਆਏ ਹਾਂ, ਸਿੰਘ ਤੂਫਾਨ। ਹਾਂਜੀ ਹਾਂਜੀ।
ਤੇ ਪਹਿਲੀ ਵਾਰੀ ਆਏ ਤੁਸੀਂ ਇੱਥੇ?
ਨਹੀਂ, ਮੈਂ ਪਹਿਲੀ ਵਾਰ ਆਇਆ ਜੀ। ਹਾਂਜੀ
ਤੇ ਜਿਹੜੇ ਬੰਦੀ ਸਿੰਘ ਆ ਤਾਂ ਇਹਦਾ ਭਾਈ ਅੰਮ੍ਰਿਤਪਾਲ ਜੀ ਆ, ਉਹਨਾਂ ਨੂੰ ਵੀ ਰਿਹਾਅ, ਉਹਨਾਂ ਨੂੰ ਹੋਰ ਹੀ ਉੱਤੇ ਉਹਨਾਂ ਦੇ ਕੇਸ ਪਾਏ, ਉਹਨਾਂ ਬਾਰੇ ਕੀ ਕਹਿਣਾ?
ਹਾਂਜੀ ਹਾਂਜੀ। ਨਹੀਂ, ਇਹ ਸਰਕਾਰ ਬਹੁਤ ਗਲਤ ਕੰਮ ਕਰਨ ਦੀ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਚੰਗਾ ਕੰਮ ਕੀਤਾ, ਕੋਈ ਮਾੜਾ ਤਾਂ ਨਹੀਂ ਕੀਤਾ। ਫਿਰ ਮਾਵਾਂ ਦੇ ਪੁੱਤ ਬਚਾ ਰਹੇ ਸੀ ਅਤੇ ਇਹਨਾਂ ਨੂੰ ਚੁੱਭਦਾ ਸੀ ਵੀ ਇਹਨਾਂ ਦਾ ਨਸ਼ਾ ਬੰਦ ਹੋਣਾ ਸਰਕਾਰਾਂ ਦਾ। ਅਤੇ ਬਾਕੀ ਚਲੋ ਵੱਧ ਆਪਣੀ ਸਿੱਖ ਕੌਮ ਨੂੰ ਇਹੋ ਆ ਵੀ ਵੱਧੋ ਵੱਧ ਸਾਥ ਦਿਓ ਅਤੇ ਉਹਨਾਂ ਨੂੰ ਛਡਾਈਏ। ਹਾਂਜੀ।
ਬੰਦੀ ਸਿੰਘਾਂ ਦੇ ਬੰਦੀ ਸਿੰਘਾਂ ਦੇ ਬਾਰੇ ਗੱਲ ਇਹ ਆ ਵੀ ਬਈ ਇਹਨਾਂ ਨੂੰ ਆਪਣੀ ਕੁ- ਕੁਰਸੀ ਦਾ ਖਤਰਾ ਹੋ ਜਾਂਦਾ ਹੈ, ਕਿਉਂਕਿ ਜਦੋਂ ਆਪਣੇ ਕਿੰਨੇ ਕਿੰਨੇ ਸਾਲਾਂ ਤੋਂ ਬੰਦੀ ਸਿੰਘ ਸਜ਼ਾਵਾਂ ਕੱਟ ਪੂਰੀਆਂ ਕਰਕੇ ਵੀ ਨਹੀਂ ਬਾਹਰ ਕੱਢਦੇ। ਕਿਉਂ ਨਹੀਂ ਕੱਢਦੇ? ਕਿੰਨੀਆਂ ਸਰਕਾਰਾਂ ਚੇਂਜ ਹੋ ਗਈਆਂ। ਕਿਉਂਕਿ ਜੇ ਉਹ ਬਾਹਰ ਆ ਜਾਂਦੇ ਆ ਤਾਂ ਫਿਰ ਇਹਨਾਂ ਦੀਆਂ ਕੁਰਸੀਆਂ ਖਤਰੇ ਵਿੱਚ ਆ, ਅਤੇ ਹਰ ਕੋਈ ਸਰਕਾਰ ਆਪਣੀ ਕੁਰਸੀ ਛੱਡਣਾ ਨਹੀਂ ਚਾਹੁੰਦੀ ਅਤੇ ਕੋਈ ਸੁਧਾਰ ਕਰਦੀ ਨਹੀਂ ਹੈ। ਜੇ ਕੋਈ ਆਵਾਜ਼ ਚੁੱਕਦਾ ਆ, ਉਹਨੂੰ ਚੁੱਕ ਕੇ ਕਦੀ ਕਿਤੇ ਸੁੱਟ ਦਿੰਦੇ, ਝੂਠੇ ਕੇਸ ਪਾ ਦਿੰਦੇ ਆ। ਇੱਥੇ ਕੋਈ ਡੈਮੋਕ੍ਰੈਟਿਕ ਵਾਲੀ ਗੱਲ ਹੀ ਹੈ ਨਹੀਂ ਪੰਜਾਬ 'ਚ। ਸ ਆਪਣਾ ਜਿਹੜਾ ਇੰਡੀਆ ਆ, ਉਹ ਪੰਜਾਬ ਨੂੰ ਸਮਝਦਾ ਹੀ ਨਹੀਂ ਹੈ ਚੰਗਾ, ਕਿਉਂਕਿ ਆਪਣੇ ਇੱਧਰ ਸਾਰੇ ਕਿਰਤੀ ਆ ਸਾਰੇ ਬੰਦੇ। ਉਹਨਾਂ ਨੇ ਸਾਡੇ ਨੌਜਵਾਨਾਂ ਨੂੰ ਨਸ਼ੇ 'ਤੇ ਲਾਇਆ ਹੋਇਆ ਵੀ ਇਹ ਕੁਝ ਕਰਨ ਨਾ ਅੱਗੇ, ਕਿਸੇ ਦੀ ਮਤਲਬ ਸਪੋਰਟ ਨਾ ਕਰਨ। ਸੋ ਇਸੇ ਕਰਕੇ ਬੰਦੀ ਸਿੰਘਾਂ ਨੂੰ ਵੀ ਰਿਹਾਅ ਨਹੀਂ ਕਰਨ ਡੇ, ਕਿਉਂਕਿ ਉਹ ਆਪਣੀ ਸਰਕਾਰਾਂ ਆਪਣੀ ਕੁਰਸੀ ਨਹੀਂ ਛੱਡਣਾ ਚਾਹੁੰਦੀਆਂ ਅਤੇ ਨਾ ਸੁਧਾਰ ਕਰਨਾ ਚਾਹੁੰਦੀਆਂ। ਸੋ ਇਸੇ ਕਰਕੇ ਸਰਕਾਰਾਂ ਜਿਹੜੀਆਂ ਉਹ ਪੰਜਾਬ ਦੇ ਨਾਲ ਧੱਕਾ ਕਰਨ ਡੀਆਂ। ਅਤੇ ਨੌਜਵਾਨਾਂ ਨੂੰ ਇਹੋ ਹੀ ਆ ਵੀ ਆਪਣੇ ਇਤਿਹਾਸ ਨਾਲ ਜੁੜੋ। ਜਿੰਨਾ ਇਤਿਹਾਸ ਦੇ ਵੱਧ ਜਾਣੋਗੇ ਅਤੇ ਉਨਾ ਹੀ ਤੁਸੀਂ ਅੱਗੇ ਆਪਣੇ ਕੌਮ ਦਾ ਸਾਥ ਦਿਓਗੇ।
ਪੁਲਿਸ ਵਾਲੇ ਚੁੱਕ ਕੇ ਥਾਣੇ ਲੈ ਆਏ। ਇਹ ਇੱਕ ਘਰ ਦੀ ਕਹਾਣੀ ਨਹੀਂ, ਤੁਹਾਡਾ ਇਲਾਕਾ ਜਾਣਦਾ।
ਤੇ ਉਹ ਵੀ ਬੜੀ ਜ਼ਰੂਰੀ ਸੀ ਤੇ ਉੱਥੇ ਹਾਜ਼ਰੀ ਭਰਨੀ ਤੇ ਤਾਂ ਦਾਸ ਲੇਟ ਹੋ ਗਿਆ। ਦਾਸ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ।